ये है जख्मी।
ਹੁਣ ਆਟੋ ਵਾਲਾ ਸਾਡੀ।
ਆ ਆਟੋ ਨੇ ਔਰ ਉਹੀ ਗੱਲ ਵੀ ਆਟੋ ਵਾਲੇ ਜਿਹੜੇ ਨੇ ਉਹਨਾਂ ਨੇ ਕੱਟ ਮਾਰਿਆ, ਤੁਸੀਂ ਦੇਖ ਲਿਆ ਭਾਜੀ ਉਹਨਾਂ ਦੇ ਕਹਿਣ।
ਮੇਰਾ ਨਾਮ ਜੀ ਡਾਕਟਰ ਹਰਸ਼ਿਤ ਗੋਇਲ ਹੈ, EMO civil ਹਸਪਤਾਲ।
ਇੱਕ ਕੋਈ ਆਟੋ ਦਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ?
ਹਾਂਜੀ, ਸਹਾਰਾ ਜਨ ਸੇਵਾ ਦੁਆਰਾ ਜੀ ਮਰੀਜ਼ ਲਿਆਂਦਾ ਗਿਆ ਹੈ, ਤਿੰਨ ਮਰੀਜ਼ ਲਿਆਂਦੇ ਗਏ ਹੈ। ਉਹਨਾਂ ਦੇ ਦੱਸਣ ਮੁਤਾਬਕ ਦੋ, ਇੱਕ ਆਟੋ ਚਾਲਕ ਸੀਗਾ, ਇੱਕ ਉਹਦੀ ਸਵਾਰੀ ਸੀਗੀ, ਇੱਕ ਲੇਬਰ ਚੌਂਕ ਸੀ। ਐਕਸੀਡੈਂਟ ਵੀ ਲੇਬਰ ਚੌਂਕ 'ਚ ਹੋਇਆ, ਆਟੋ ਵਾਲਾ ਲੇਬਰ ਚੌਂਕ 'ਚ ਖੜੇ ਹੋਏ ਮਜ਼ਦੂਰ ਦੇ ਵਿੱਚ।
ਕਿਸ ਤਰ੍ਹਾਂ ਹਾਲਾਤ?
ਹਾਲਾਤ ਜੀ, ਜਿਹੜਾ ਲੇਬਰ ਵਾਲਾ ਉਹਦੇ ਹਾਲਾਤ ਕਾਫੀ ਜ਼ਿਆਦਾ ਸੀਰੀਅਸ ਨੇਗੇ। ਉਸ ਨੂੰ ਅਸੀਂ ਅਗਲੇਰੇ ਹਸਪਤਾਲ ਏਮਸ ਬਠਿੰਡਾ ਲਈ ਰੈਫਰ ਕਰ ਦਿੱਤਾ ਹੈ। ਜਲਦੀ ਐਂਬੂਲੈਂਸ ਆ ਕੇ ਉਹਨੂੰ ਸ਼ਿਫਟ ਕਰਾ ਦਿੱਤਾ ਜਾਵੇਗਾ।
ਆਟੋ ਚਾਲਕ ਦੇ ਵੀ ਲੱਗੇ ਸੀ?
ਆਟੋ ਚਾਲਕ ਦੇ ਵੀ ਸੱਟਾਂ ਨੇ ਜੀ, ਪਰ ਉਹਨਾਂ ਦੀ ਕੋਈ ਜਾਨਲੇਵਾ ਸੱਟਾਂ ਨਹੀਂ ਹੈ। ਜਿਹੜਾ ਮਜ਼ਦੂਰ ਹੈ ਉਸ ਦੀਆਂ ਸੱਟਾਂ ਕਾਫੀ ਜ਼ਿਆਦਾ ਗੰਭੀਰ ਨੇ।
ऑटो चला रहे थे?
हाँ जी।
क्या नाम क्या?
रतन कुमार।
है?
रतन कुमार।
तेज था ऑटो?
नहीं, 10-20 के स्पीड में थे, रोड खाली था, इसने रोड क्रॉस कर रहे थे, इसने देखा नहीं, मेरे को ब्रेक मारने का मौका नहीं मिला, इसने ऑटो के बीच आ गया।
कितने बंदे जख्मी हैं?
बस दो ही बंदे, एक मेरे सवारी था, उसके पैर में चोट लगी, वो तो चला गया।
सवारी को कहाँ छोड़ने जा रहे थे?
वो तो पैर में, मैं तो अजीत रोड जा रहे थे।
वहाँ के लोगों ने बताया बहुत तेज था ऑटो।
ऑटो तेज नहीं था, तेज नहीं था, 10-20 की स्पीड में थी।
कहाँ से उठाई सवारी?
स्टेशन से।
स्टेशन से?
जी।
आपके लगी चोट?
मेरे पैर में लगी।
फिर क्या हुआ?
मैं बैंडेज किया हुआ है।
और ऑटो ठीक है क्या? ऑटो भी टूट गया?
ऑटो पता नहीं ऑटो।
ਜੀ ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਕੀ ਗੱਲ ਹੋਈ ਹੈ?
ਇਹ ਆਟੋ ਵਾਲਾ ਆ ਰਿਹਾ ਸੀ ਉਧਰੋਂ ਜੀ ਗੋਲਡ ਕਿੰਗ ਨੇ ਸਵਾਰੀਆਂ ਲੈ ਕੇ।
ਤੇ ਇਹ ਬੰਦਾ ਪਾਣੀ ਪੀ ਕੇ, ਮੰਨ ਲਓ ਜਿਹੜਾ ਟੈਕਸੀ ਸਟੈਂਡ ਕੋਲੇ ਪਾਣੀ ਵਾਲਾ ਵਾਟਰ ਕੂਲਰ ਲੱਗਾ, ਜਿਹੜੇ ਬੰਦੇ ਦੇ ਸੱਟ ਵੱਜੀ ਹੈ, ਇਹ ਉਧਰੋਂ ਪਾਣੀ ਪੀ ਕੇ ਆਈ ਜਾਂਦਾ ਸੀ। ਦਿਹਾੜੀ ਉੱਤੇ ਵਾਲਾ ਬੰਦਾ ਜੀ, ਗਰੀਬ ਬੰਦਾ ਜਮਾਂ। ਇਹ ਬੰਦੇ ਨੇ ਲਿਆ ਕੇ ਸਿੱਧੀ, ਇਹ ਕੋਲ ਦੂਜੀ ਸਕੂਟਰੀ ਹੈ ਬੈਟਰੀ ਵਾਲੀ, ਲਿਆ ਕੇ ਉਹ ਮਾਰੀ, ਸਕੂਟਰੀ ਪਲਟ ਗਈ। ਇੱਕ ਇਹਦੇ ਆਪ ਦੇ ਲੱਤ ਤੇ ਸੱਟ ਹੈ ਸਕੂਟਰੀ ਵਾਲੇ ਦੇ, ਤੇ ਆਹ ਬੰਦਾ ਸੀਰੀਅਸ ਹੈ ਜੀ। ਇਹ ਐ ਨਹੀਂ ਪਤਾ ਵੀ ਬਚੇ ਕਿ ਨਾ ਬਚੇ ਜੀ।
ਕਿੰਨਾ ਕੁ ਸੀਰੀਅਸ ਹੈ? ਸੱਟ ਕਿੰਨੀ ਕੁ ਵੱਜੀ ਹੈ?
ਸੱਟ ਸਿਰ 'ਚ ਵੱਜੀ ਹੈ ਜੀ, ਨੱਕ ਵਿੱਚ ਦੀ ਵੀ ਖੂਨ ਆ ਗਿਆ, ਬਾਥਰੂਮ ਵਿੱਚ ਹੀ ਨਿਕਲ ਗਿਆ, ਅੱਖਾਂ ਖੜੀਆਂ ਪਈਆਂ ਇਹਦੀਆਂ ਹੁਣ।
ਅੱਛਾ, ਕਿੰਨੇ ਕੁ ਜਣੇ ਜ਼ਖਮੀ ਹੋ ਗਏ?
ਇਹ ਡਾਕਟਰ ਸਾਹਿਬ ਨੇ ਜ਼ਖਮੀ ਹੈਗੇ ਆ ਦੋ ਤਿੰਨ ਜਣੇ ਜੀ।
ਕਿੰਨਾ ਕੁ ਤੇਜ਼ ਸੀ ਆਟੋ ਜੀ ਦਾ?
ਤੇਜ਼ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ, ਕੱਲ ਵੀ ਜਵਾਕਾਂ ਦਾ ਐਕਸੀਡੈਂਟ ਹੋ ਕੇ ਹਟਿਆ ਪਾਵਰਸ ਰੋਡ ਤੇ, ਉੱਥੇ ਫੋਰਚੂਨਰ ਵੱਜੀ ਹੈ, ਉਹੀ ਹਾਲ ਇਹਨਾਂ ਦਾ ਜੀ। ਇਹ ਆਟੋ ਦਾ ਕੋਈ ਇੱਥੇ ਲਿਮਟ ਨਹੀਂ।
ਆਟੋ ਵਾਲੇ ਦੇ ਕੁਝ ਖਾਧਾ ਤਾਂ ਨਹੀਂ, ਨਸ਼ਾ ਨੁਸ਼ਾ ਤਾਂ ਨਹੀਂ ਕੀਤਾ ਹੋਇਆ?
ਕੁਝ ਕਹਿ ਨਹੀਂ ਸਕਦੇ ਜੀ।
ਤਾਂ ਹੀ ਤੇਜ਼ ਕੀਤਾ ਹੋਊਗਾ।
ਹਾਂ।
ਵੀ ਸਾਹਮਣੇ ਬੰਦਾ ਨਹੀਂ ਦਿਖਿਆ ਉਹਨੂੰ।
ਹਾਂ, ਨਾਲ ਸਵਾਰੀਆਂ ਵੀ ਸੀਗੀਆਂ ਜੀ, ਸਵਸਨੇ ਸਵਾਰੀਆਂ ਚੜ੍ਹਾਤਾ ਉੱਤੇ।
ਅੱਛਾ, ਸਵਾਰੀਆਂ ਸਮੇਤ ਚੜਾ।
ਹਾਂ, ਸਵਾਰੀਆਂ ਦੀ ਉਹ ਚੁੰਨੀ ਬੁੜੀ ਨੇ ਦਿੱਤੀ, ਇਹਦੇ ਸਿਰ 'ਤੇ ਸੱਟ ਵੱਜੀ ਹੈ।
ਕਿਸ ਤਰ੍ਹਾਂ ਤੁਹਾਡਾ ਜਿਹੜਾ ਬੰਦਾ ਤੁਹਾਡਾ ਜਿਹੜਾ ਸਾਥੀ,
ਸਾਡਾ ਜੀ ਮੰਨ ਕੇ ਚੱਲੋ ਅਸੀਂ ਲੇਬਰ ਚੌਂਕ 'ਚ ਕੰਮ ਕਰਦੇ ਹੈਗੇ, ਠੀਕ ਹੈ।
ਕਿਸ ਤਰ੍ਹਾਂ ਦਾ ਹੈ, ਹਾਲਤ ਕਿਸ ਤਰ੍ਹਾਂ ਦੇ?
ਹਾਲਤ ਇਹਦੀ ਨਜਾਇਜ਼, ਮਤਲਬ ਸੀਰੀਅਸ ਹੀ ਹੈ ਜੀ ਇਹ। ਡਾਕਟਰ ਸਾਹਿਬ ਨੇ ਕਹਿਤਾ ਵੀ ਲਿਜਾ ਸਕਦੇ ਆ ਵਿੱਚ ਜਾਂ ਕਿਤੇ ਵੀ, ਇਹ ਤਾਂ ਲੈ ਜਾਓ, ਨਹੀਂ ਸਾਡੇ ਕੋਲੋਂ ਮੰਨ ਕੇ ਚੱਲੋ ਜਵਾਬ ਹੈ ਜੀ।
ਕਿੱਥੋਂ ਦਾ ਬੰਦਾ ਪਤਾ ਹੈ ਕੁਛ?
ਇਹ ਗੋਬਿੰਦਪੁਰੇ ਦਾ ਜੀ, ਰਾਮਜੀਤ ਨਾਮ ਹੈ ਇਹਦਾ। ਹਾਂਜੀ, ਆਹ ਇਹਦੀ ਮੰਨ ਕੇ ਚੱਲੋ ਆਹ ਫੋਟੋ ਹੈ ਜੀ ਇਹਦੀ।
ਆਇਓ।